ਭਗਵੰਤ ਮਾਨ ਦੀ ਸਰਕਾਰ ਹਾਏ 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 ਹਾਏ। ਭਗਵੰਤਾ ਮਾਮਾ ਮਰਿਆ ਜਾਣ ਕੇ, ਸਾਡੇ ਥੱਲੇ ਆਣ ਕੇ। ਭਗਵੰਤਾ ਮਾਮਾ ਮਰਿਆ ਜਾਣ ਕੇ, ਸਾਡੇ ਥੱਲੇ ਆਣ ਕੇ। ਵਿੱਤ ਮੰਤਰੀ ਮਰਿਆ ਜਾਣ ਕੇ, ਸਾਡੇ ਥੱਲੇ ਆਣ ਕੇ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਦੀ ਅਸੀਂ ਪੂਰੇ ਪੰਜਾਬ ਦੇ ਵਿੱਚ ਅਰਥੀਆਂ ਫੂਕ ਕੇ ਜਿਹੜੀ ਇਹਦੀ ਸਵਾਹ ਹੈ ਜਿਹੜੀ ਉਹ ਚੰਡੀਗੜ੍ਹ ਤੱਕ ਪਹੁੰਚਾਉਣੀ ਆ। ਭਗਵੰਤ ਮਾਨ ਨੂੰ ਦੱਸਣਾ ਕਿ ਤੂੰ ਜਿਹੜਾ ਝੂਠੇ ਵਾਅਦੇ ਕਰਦਾ ਮੁਲਾਜ਼ਮਾਂ ਨਾਲ, ਵਾਰ-ਵਾਰ ਸਾਨੂੰ ਟਿੱਚਰਾਂ ਕਰ ਰਿਹਾ, ਮ- ਸਾਨੂੰ ਮੀਟਿੰਗਾਂ ਦਾ ਟਾਈਮ ਦੇ ਕੇ ਪੰਜਾਬ ਦੇ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਤੂੰ ਜਲੀਲ ਕਰ ਰਿਹਾ। ਪੁੱਤਰਾ, ਉਹ ਦਿਨ ਦੂਰ ਨਹੀਂ ਆ। ਤੂੰ ਪਹਿਲਾਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਸਾਨੂੰ ਚੈੱਕ ਕੀਤਾ ਸੀ, ਤੈਨੂੰ ਉਹਦਾ ਸਵਾਦ ਦੇਖਣਾ ਪਿਆ। ਹੁਣ ਉਹ ਦ- ਸਮਾਂ ਦੂਰ ਨਹੀਂ ਹੈ, ਢਾਈ ਸਾਲ ਤੇਰੇ ਰਹਿ ਗਏ ਆ। ਤੈਨੂੰ ਢਾਈ ਸਾਲ ਦੇ ਵਿੱਚ ਜਿਹੜਾ ਤੇਰਾਂ ਦਾ ਅੰਕੜਾ ਤੂੰ ਪਾਰ ਕਰਦਾ ਸੀ, ਤਿੰਨ ਰਹਿ ਗਏ। ਤੇਰੀ ਇਹੋ ਜਿਹੀ ਦੁਰਦਸ਼ਾ ਕਰ ਦਿਆਂਗੇ ਪੰਜਾਬ ਦੇ ਮੁਲਾਜ਼ਮ ਕੋ ਤਿੰਨ ਤੋਂ ਵੀ ਮਜਬੂਰ ਹੋ ਜਾਏਗਾ। ਤੇ ਮੈਂ ਲਾਸਟ ਦੇ ਵਿੱਚ ਸਾਰੇ ਹੀ ਆਏ ਹੋਏ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ, ਆਪਾਂ ਮਾਲ ਰੋਡ ਤੇ ਜਾ ਕੇ ਦੋ ਦੋ ਦੀਆਂ ਲਾਈਨਾਂ ਦੇ ਵਿੱਚ ਡਿਸਪਲਿਨ ਦੇ ਵਿੱਚ ਚੱਲਣਾ, ਸ਼ਹਿਰ ਦੇ ਵਿੱਚ ਰਾਉਂਡ ਲਾਉਣਾ, ਬੜੇ ਸੰਯਮ ਦੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਆਪਾਂ ਚੱਲਣਾ। ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੰਨੀ ਹੀ ਬੇਨਤੀ ਕਰਾਂਗਾ ਕਿ ਆਪਾਂ ਬੜੇ ਤਰੀਕੇ ਨਾਲ ਇਸ ਰੈਲੀ ਨੂੰ ਕਾਮਯਾਬ ਕਰਨਾ। ਧੰਨਵਾਦ ਸਾਥੀਓ।
ਅੱਜ ਅਸੀਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਸ ਕਰਕੇ ਅਰਥੀ ਫੂਕ ਮੁਜ਼ਾਹਰਾ ਕਰਨ ਵਾਸਤੇ ਤੁਰੇ ਆ, ਕਿਉਂਕਿ ਮਾਨ ਸਰਕਾਰ ਨੇ ਬਾਰ-ਬਾਰ ਮੀਟਿੰਗ ਦੇ ਕੇ ਤੇ ਸਾਂਝੇ ਫੋਰਮ ਦੇ ਨਾਲ ਇੱਕ ਮਖੌਲ ਵਾਂਗ ਕੀਤਾ ਕਿ ਜਿੰਨੇ ਪ- ਗੱਲਬਾਤ ਕਰਨ ਤੋਂ ਇੱਕ ਦਿਨ ਪਹਿਲਾਂ ਭਗੌੜਾ ਹੋ ਜਾਂਦਾ, ਅਗਰ ਜੇ ਉਹਦੇ ਕੋਲ ਕੋਈ ਦਲੀਲ ਹੋਵੇ ਤੇ ਉਹ ਜਥੇਬੰਦੀ ਦੇ ਨਾਲ ਬਹਿ ਕੇ ਗੱਲ ਕਰਦਾ, ਪਰ ਉਹਦੇ ਕੋਲ ਕੋਈ ਦਲੀਲ ਨਹੀਂ ਹੈਗੀ, ਕਿਉਂਕਿ ਜਿਹੜੇ ਸਾਡੇ ਹੱਕ ਆ, ਅਸੀਂ ਕੋਈ ਵੱਖਰਾ ਨਹੀਂ ਮੰਗਦੇ। ਅਸੀਂ ਇਸ ਗੱਲ ਦੇ ਉੱਤੇ ਮੰਗ ਕਰਦੇ ਆ ਕਿ ਜੋ ਸਾਡਾ ਹੱਕ ਆ ਸਾਨੂੰ ਉਹ ਦਿੱਤਾ ਜਾਵੇ, ਤੇ ਉਹ ਹੱਕ ਆ ਜਿਹੜਾ ਪੇ ਕਮਿਸ਼ਨ ਆ, ਜਿਹਦੇ ਉੱਤੇ ਕਰੋੜਾਂ ਰੁਪਈਆ ਖਰਚ ਕਰਕੇ ਤੇ ਇਹ ਸਾਡੇ ਹੱਕ ਬਣੇ ਆ ਕਿ ਦੋ ਉਨਾਹਠ ਦਾ ਸਕੇਲ ਆ। ਆ ਡੀਏ ਜਿਹੜਾ ਇਹ ਸੈਂਟਰ ਵੱਲੋਂ ਦਿੱਤਾ ਜਾਂਦਾ, ਸਾਰੀਆਂ ਇੰਡੀਆ ਦੀਆਂ ਸਟੇਟਾਂ ਨੇ ਦਿੱਤਾ, ਸਾਡਾ ਰਹਿੰਦਾ। ਇਸ ਕਰਕੇ ਅਸੀਂ ਭਗਵੰਤ ਮਾਨ ਦੀ ਅੱਜ ਅਰਥੀ ਫੂਕਣ ਵਾਸਤੇ ਤਿਆਰ ਹੋਏ ਆ। ਧੰਨਵਾਦ।
ਤੁਹਾਡੇ ਕੋਲ ਤੁਰਨਾ।
ਪੰਜਾਬ ਸਰਕਾਰ ਦੇ ਅੱਜ ਅਸੀਂ ਝੂਠੇ ਲਾਰਿਆਂ ਦੀ ਪੰਡ ਜਿਹੜੀ ਆ ਇਹ ਫੂਕਣ ਜਾ ਰਹੇ ਆ। ਇਹਨੇ ਬਾਰ-ਬਾਰ ਸਾਡੇ ਮੁਲਾਜ਼ਮ ਸਾਥੀਆਂ ਦੇ ਨਾਲ ਵਾਅਦੇ ਕਰਕੇ, ਝੂਠੇ ਵਾਅਦੇ ਕਰਕੇ ਤੇ ਬਾਰ-ਬਾਰ ਮੁੱਕਰਦਾ ਰਿਹਾ। ਇਹਦੀ ਇਸ ਵਾਅਦਾ ਖਿਲਾਫੀ ਦੇ ਖਿਲਾਫ ਉਹਨੂੰ ਦੰਡ ਦੇਣ ਵਾਸਤੇ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਹਰ ਤਹਿਸੀਲ ਹੈੱਡਕੁਆਟਰ ਦੇ ਉੱਪਰ, ਈਵਨ ਗਲੀਆਂ ਗਲੀਆਂ ਦੇ ਵਿੱਚ ਇਹਦੇ ਪੁਤਲੇ ਫੂਕਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਧਾਨ ਇਹ ਇਹ ਮੁੱਖ ਮੰਤਰੀ ਜਿਹੜਾ ਵਾ ਇਹ ਕਿੰਨਾ ਲੋਕਾਂ ਦੇ ਨਾਲ ਧੋਖੇ ਕਰਦਾ। ਆਪਣੇ ਦੇ ਆਪਣੇ ਸਰਕਾਰ ਦੇ ਕਰੋੜਾਂ ਰੁਪਈਏ ਖਰਚ ਕਰਕੇ ਇਹ ਬਾਹਰਲੀਆਂ ਸਟੇਟਾਂ ਦੇ ਵਿੱਚ ਇਸ਼ਤਿਹਾਰ ਦੇ ਦੇ ਕੇ ਸਾਡਾ ਕਰੋੜਾਂ ਰੁਪਈਆਂ ਦਾ ਫੰਡ ਜਿਹੜਾ ਵਾ ਸਾਡੇ ਟੈਕਸਾਂ ਦਾ ਦਿੱਤਾ ਹੋਇਆ ਉਹਨੂੰ ਨਜਾਇਜ਼ ਢੰਗ ਨਾਲ ਲਾਗੂ ਕਰਦਾ। ਤੇ ਅਸੀਂ ਤਾਂ ਇਹ ਵੀ ਕਰਾਂਗੇ ਕਿ ਜੇ ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਵਾ ਉੱਥੇ ਜਾ ਕੇ ਵੀ ਇਹਦੇ ਪੋਲ ਖੋਲੀਏ ਕਿ ਜਿਹੜੇ ਝੂਠੇ ਵਾਅਦੇ ਪੰਜਾਬ 'ਚ ਕਰਕੇ ਤੇ ਝੂਠੇ ਇਸ਼ਤਿਹਾਰ ਦੇ ਕੇ ਉਧਰਲੇ ਪਾਸੇ ਆਪਣਾ ਝੂਠਾ ਪ੍ਰਚਾਰ ਕਰਦਾ, ਉਹਦਾ ਭਾਂਡਾ ਫੋੜ ਕਰਾਂਗੇ ਤੇ ਹਰਿਆਣੇ ਵਿੱਚੋਂ ਵੀ ਇਹਨੂੰ ਭਜਾਵਾਂਗੇ ਤੇ ਪੰਜਾਬ ਵਿੱਚੋਂ ਵੀ ਭਜਾਵਾਂਗੇ। ਜੈ ਯੂਨੀਅਨ, ਜੈ ਸੰਘਰਸ਼। ਸਾਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਸਾਥੀ ਜਿਹੜੇ ਆ ਡਿਸਪਲਿਨ 'ਚ ਰਹਿੰਦੇ ਹੋਇਆਂ ਇਸ ਰੈਲੀ ਦੇ ਵਿੱਚ ਸ਼ਾਮਲ ਹੁੰਦੇ ਹੋਏ ਆਉਣ ਤੇ ਅਸੀਂ ਇਸ ਤੋਂ ਚੱਲ ਕੇ ਬੱਸ ਸਟੈਂਡ ਵਾਲੇ ਪਾਸੇ ਨੂੰ ਹੋ ਕੇ ਉਹ ਸਤਨਾਰਾਇਣ ਮੰਦਰ ਦੀ ਹੋ ਕੇ ਗਰਾਰੀ ਚੌਂਕ ਦੇ ਵਿੱਚ ਇਹਦਾ ਇਹ ਜਿਹੜਾ ਝੂਠ ਦਾ ਭਾਂਡਾ ਜਿਹੜਾ ਇਹ ਭੰਨਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਡਿਸਪਲਿਨ ਦੇ ਨਾਲ ਆਪਾਂ ਸਾਰਿਆਂ ਨੇ ਚੱਲਣਾ ਵਾ। ਸੋ ਸਾਰੇ ਲੋਕਾਂ ਦਾ ਆਏ ਹੋਇਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਅੱਜ ਉਹ ਅਰਥੀ ਫੂਕ ਮੁਜ਼ਾਹਰਾ ਆਪਾਂ ਕਰਨ ਜਾ ਰਹੇ ਹਾਂ। ਇਹਦੀ ਸਾਨੂੰ ਕਰਨ ਦੀ ਕਿਉਂ ਲੋੜ ਪਈ? ਜੋ ਕਿ ਇੱਕ ਲਾਰਾ ਲੱਪਾ ਲਾਉਣ ਵਾਲਾ ਮੁੱਖ ਮੰਤਰੀ ਸਾਨੂੰ ਟੱਕਰਿਆ, ਲਾਰੇ ਤੇ ਲਾਰਾ, ਲਾਰੇ ਲਾਰਾ, ਤਰੀਕ ਤੇ ਤਰੀਕ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਅਸੀਂ ਰਿਟ ਇੱਕ ਸੱਤ ਪੰਦਰਾਂ ਤੋਂ ਇਕੱਤੀ ਬਾਰਾਂ ਪੰਦਰਾਂ ਤੱਕ ਇੱਕ ਸੌ ਤੇਰਾਂ ਪਰਸੈਂਟ ਤੋਂ ਇੱਕ ਸੌ ਉੱਨੀ ਪਰਸੈਂਟ ਡੀਏ ਕਰਨ ਵਾਸਤੇ ਇੰਸਪੈਕਟਰ ਪਰਮਿੰਦਰ ਸਿੰਘ ਤੇ ਇੰਸਪੈਕਟਰ ਬਲਕਾਰ ਸਿੰਘ ਦੇ ਨਾਂ ਤੇ ਪਾਈ ਸੀ, ਜਿਹਦੇ ਵਿੱਚ ਅਸੀਂ ਕਾਮਯਾਬ ਹੋਏ ਤੇ ਸਾਰੇ ਪੰਜਾਬ ਦੇ ਸਾਥੀਆਂ ਨੂੰ ਉਹਦਾ ਬੈਨੀਫਿਟ ਮਿਲਿਆ। ਜਿਸ ਦੇ ਵਿੱਚ ਜਿੰਨੀਆਂ ਬਾਕੀ ਰਿਟਾਂ ਅਸੀਂ ਕੀਤੀਆਂ ਜਾਂ ਰਿਟਾਂ ਹੋਰ ਮੁਲਾਜ਼ਮਾਂ ਨੇ ਕੀਤੀਆਂ, ਉਹਨਾਂ ਦੇ ਜਿੰਨੀਆਂ ਵੀ ਪੰਜਾਬ ਸਰਕਾਰ ਨੇ ਅਪੀਲਾਂ ਪਾਈਆਂ ਵਾ, ਉਹ ਚਾਰੇ ਅਪੀਲਾਂ ਜਿਹੜੀ ਪੰਜਾਬ ਸਰਕਾਰ ਹਾਰ ਚੁੱਕੀ ਆ। ਚਾਰ ਸੌ ਪੰਜਾਹ ਦਿਨ ਦੀ ਲੀਵ ਇਨਕੈਸ਼ਮੈਂਟ ਕੰਪਿਊਟ, ਇੱਕ ਸੌ ਉੱਨੀ ਪਰਸੈਂਟ ਡੀ ਵਾਲੀ ਜਿਹੜੀ ਰਿਟ ਹੈ ਉਹ ਅਪੀਲ ਆ ਜਿਹੜੀ ਸਰਕਾਰ ਹਾਰ ਚੁੱਕੀ ਆ, ਲੇਕਿਨ ਉਹਨੂੰ ਨੋਟੀਫਾਈਡ ਨਹੀਂ ਕੀਤਾ ਜਾ ਰਿਹਾ। ਜੇਕਰ ਨੋਟੀਫਾਈਡ ਕੀਤਾ ਜਾਵੇ, ਸਾਡਾ ਇੱਕ ਇੱਕ ਸੋਲਾਂ ਤੋਂ ਬਣਦਾ ਬਕਾਇਆ ਦੋ ਉਨਾਹਠ ਦੇ ਨਾਲ ਪੈਨਸ਼ਨ ਰਿਵਾਈਜ਼ ਅਤੇ ਸਾਢੇ ਪੰਜ ਸਾਲ ਦਾ ਬਕਾਇਆ ਸਾਨੂੰ ਦਿੱਤਾ ਜਾਵੇ, ਸਾਨੂੰ ਕੀ ਲੋੜ ਹੈ ਯਾਰ।